ਓਏ ਮਿੱਤਰਾਂ ਨੇ ਲੈਣੀ ਅੱਜ ਮੁੱਲ ਦੀ ਲੜਾਈ, ਕੋਈ ਆਣ ਕੇ ਮਾਈ ਦਾ ਲਾਲ ਟੱਕਰੇ, ਚੱਕ ਦੇ ਗੰਡਰੇ। ਹਮ। ਅੱਜ ਛੁੱਟੀ ਆ ਮਿੱਤਰਾ, ਲਾਵਾਂਗੇ ਢੋਲੇ ਦੀਆਂ। ਆਹ। ਆਹ।
ਕਾਪੁੰਡੀ।
ਓਏ ਆ।
ਕਿਵੇਂ?
ਠੀਕ ਆ, ਬੈਠ ਜਾ।
ਅੱਜ ਦਿਨ ਹੀ ਚਲਾ ਰੱਖਿਆ ਓਏ ਕੰਮ।
ਕੀ ਦੱਸਾਂ ਤੈਨੂੰ?
ਹੈ।
ਕੱਲ ਬਾਈ ਤਨਖਾਹ ਮਿਲੀ ਏ, ਤਨਖਾਹ।
ਅੱਛਾ ਅੱਛਾ।
ਹਾਂ, ਅੱਜ ਮੈਂ ਤੜਕੀ ਲੈ ਰੋਲ ਛਡਾਈ ਦੀ ਠੋਕੀ।
ਲੈ ਤੇਰੀ ਚੜਾਈ ਆ ਓਏ।
ਹਾਂ, ਲਾਉਣੀ ਆ ਓਏ।
ਲਾ ਲਾਂਗੇ, ਲੈ ਲਵਾ। ਆ
ਉਹ ਦੇਖ ਲੈ ਵੀ ਤੇਰੇ ਘਰ ਦੇ ਲੜੀ ਜਾਂਦੇ ਨੇ ਬਾਈ ਮੇਰੇ ਨਾਲ।
ਓਏ ਘਰਦਿਆਂ ਨੂੰ, ਤੈਨੂੰ ਘਰਦਿਆਂ ਤੱਕ ਕੋਈ ਟੈਨਸ਼ਨ ਨਹੀਂ ਹੈਗੀ।
ਦੇਖ ਲੈ।
ਮਾਂ ਤੈਨੂੰ ਲਾਂਭਾ ਨਹੀਂ ਆਊ ਯਾਰ, ਮਾੜਾ ਪਲਿਆ ਦੇ ਤੂੰ, ਵਧੀਆ ਗੱਲ ਹੈ।
ਉਹ ਮੈਨੂੰ ਪਤਾ ਯਾਰ, ਤੇਰੇ ਘਰ ਦੇ ਵਾ- ਮੈਨੂੰ ਮੈਨੂੰ ਗਾਲਾਂ ਦੇਈ ਜਾਂਦੇ ਨੇ, ਭੈਣ ਚੋਦ ਤਾਂ ਸਾਦਾ ਇਹਨੂੰ ਉਹ ਕਰਨ ਲੱਗ ਦਾਰੂ ਪੀਣ ਲੱਗ ਪਿਆ।
ਓਏ ਕੁਛ ਨਹੀਂ ਕਹਿੰਦੇ ਹੈਗੇ, ਮੇਰੀ ਜ਼ਿੰਮੇਵਾਰੀ ਹੈ ਤੇਰੇ ਘਰ, ਤੇਰੇ ਘਰ ਦੇ ਨਾ ਕੁਛ ਕਹਿਣਾ, ਇੰਨੀ ਗਰੰਟੀ ਹੈ।
ਹਾਸੀ।
ਆਪਣੀ ਦਾ ਫੁੱਲ ਉਹ ਆ ਬਾਈ, ਆਪਾਂ ਨੂੰ ਨੀ ਕੋਈ ਟੋਕਦਾ।
ਉਹ ਜਾਣਦਾ ਮੈਂ ਤੈਨੂੰ, ਜਦੋਂ ਆ ਜਾਂਦੀ ਆ ਮੂਤਣ ਨਾਲ ਲੱਗ ਜਾਣਾ ਤੂੰ।
ਨਾ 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 ਨਾ, ਇਹ ਤਾਂ ਤੂੰ ਵਾਧੂ ਦਾ ਗੱਲਾਂ ਕਰਦਾ ਹੈ। ਬੋਲ, ਅੰਗਰੇਜ਼ੀ ਪੀਣਾ ਕਿ ਘਰ ਦੀ ਪੀਣੀ ਹੈ?
ਓਏ ਯਾਰ ਘਰ ਦੀ ਲਵਾ ਦੇ, ਅੰਗਰੇਜ਼ੀ ਦਾ ਸਲੀ ਤੰਗੇ ਬਹੁਤ
ਪੱਕੀ ਗੱਲ ਹੈ ਓਏ?
ਮੂੰਹ ਤੇ ਪਿਆ ਦੇ, ਐ ਨਹੀਂ ਸਰਦਾ ਹੈਗਾ ਇਹਨੂੰ, ਮੂੰਹ ਤੇ ਪਿਆ ਦੇ।
ਓਏ ਆਇਆ ਕਿਆ ਬੋਲਦਾ ਡਾਰਲਿੰਗ, ਆ ਡਾਰਲਿੰਗ।
ਸ਼ਰਮ ਤਾਂ ਨਹੀਂ ਆਉਂਦੀ ਹੈਗੀ ਰਿੰਗਦੇ ਨੂੰ? ਤੜਕੇ ਦਾ ਲੱਗਾਗਾ ਝੁਲਸਣਾ, ਮਸ਼ੀਨ 'ਚ ਕੱਪੜੇ ਪਾਉਣੇ ਨੇ, ਮੈਂ ਕੱਪੜੇ ਦੇ ਦੇ ਕੱਢ ਕੇ ਮੈਨੂੰ।
ਚੱਲ ਆ ਗਿਆ ਮੈਂ, ਆ ਗਿਆ। ਤੂੰ ਨਾ ਕੱਪੜੇ ਬਾਹਰ ਨਾ ਹੋਇਆ ਕਰ ਯਾਰ, ਭੈਣ ਚੋਦ ਸਾਰੀ ਭੈਣ ਚ- ਚੋਤੀ ਸਾਰੇ ਉਸ ਦੀ।
ਚਾਰ ਪੈਸੇ ਤਾਂ ਮਿਲ ਜਾਂਦੇ ਨੇ ਤੈਨੂੰ, ਸਾਰੇ ਗੁਆਂਢੀਆਂ ਨੂੰ ਪਤਾ ਲਾ ਦਿੰਦਾ ਹੈਗਾ ਤੂੰ।
ਉਹ ਤੂੰ ਆ ਲੈ ਤਨਖਾਹ ਹੀ ਲੈ ਜਾ ਮੇਰੀ, ਆ ਲੈ ਲੈ ਮੇਰੀ ਤਨਖਾਹ ਹੀ ਚੱਕ।
ਫੜਾ ਦੇ ਰਾ ਮੈਨੂੰ।
ਉਹੀ ਮਰਿਆ ਉਹ ਕਰ ਲੱਗ ਜੂਗੀ ਸੌਰੀ ਕਿਤੇ ਸਾਰਾ।
ਬਹੁਤ ਬਹੁਤ ਇੱਜ਼ਤ ਹੈ ਮੰਤ ਤੇਰੀ।
ਉਹ ਇੱਜ਼ਤ ਆਪਣੀ ਫੁੱਲ ਹੈ, ਇੱਜ਼ਤ ਨਹੀਂ ਆਪਣੀ ਕੋਈ ਉਹ।
ਇਹ ਮਾੜਾ ਮੋਟਾ ਰੋਬ ਰੱਖਿਆ ਕਰ, ਭੈਣ ਦਾ ਟੱਟੂ ਦੀ ਇੱਜ਼ਤ ਇਹ ਭਾਵੇਂ ਬੇਇੱਜ਼ਤੀ ਤਾਂ ਕਰ ਗਈ ਤੇਰੀ ਉਹ।
ਉਹ ਇਸੇ ਨਾਲ ਹੀ ਜ਼ਿੰਦਗੀ ਹੈ, ਇਸੇ ਨੂੰ ਕਹਿੰਦੇ ਨੇ।
ਆਹੋ ਕਹਿੰਦੇ ਨੇ।
ਜਿਹਦੇ ਘਰੇ ਬਹੂ ਹੋਊਗੀ ਫੇਰੇ ਲੜਾਈ ਹੋਊਗੀ, ਤੁਹਾਡੇ ਵਾਲੇ ਕੰਜਰਾਂ ਦੇ ਕੀ ਹੋਊਗੀ ਓਏ?
ਓਏ ਮੇਰਾ ਤਾਂ ਹਜੇ ਪੇਗ ਵੀ ਨਹੀਂ ਲੱਗਿਆ ਜੀ, ਇਹਦਾ ਪਹਿਲੀ ਤਾਰਤਾ ਸਾਰਾ ਕੁਝ ਇਹ।
ਉਹ ਤੂੰ ਕੁਛ ਨਹੀਂ ਹੁੰਦਾ ਦੀ ਤੀਵੀਂ ਬੰਦੇ ਦੀ ਕੀ ਲੜਾਈ ਹੈ ਯਾਰ, ਹੈ ਬੌਲਾ।
ਚੱਲ ਪਾ ਪੈਗ ਪਾ।
ਉਹ ਦੇਖ।
ਓਏ ਤੈਨੂੰ ਇੱਕ ਕੰਮ ਨਾ ਕਰਾਵਾਂ ਮੈਂ?
ਹਾਂ ਬੋਲ।
ਹੈਂ? ਉਹ ਕੈਂਪਰ ਵਾਲਾ ਜੰਟ ਨਹੀਂ ਹੈਗਾ ਜਿਹੜਾ, ਉਹਨੇ ਹੱਥ ਜਾਣਦਾ ਹੈ?
ਹਾਂ ਜਾਣਦਾ ਮੈਂ ਉਹਨੂੰ। ਹਾਂ, ਬਣਾਉਂਦਾ ਮੀਟ ਟੌਪ ਦਾ।
ਉਹਨੇ ਹਾਤਾ ਖੋਲਿਆ ਹੋਇਆ, ਤੈਨੂੰ ਉਹ ਹਾਤਾ ਨਾ ਦਵਾ ਦਾਂ।
ਹਾਂ। ਨਾ ਬਈ, ਆਪਾਂ ਤਾਂ ਉਹ ਵਿਚਾਰਾ ਆਪਣਾ ਨਾਮ ਨਾਮ ਰਾਸੀ ਹੈ ਉਹ।
ਕਿੱਥੋਂ ਮੈਂ ਆਇਆ ਬਾ ਕੌੜੀ ਆ ਓਏ।
ਮੈਂ ਤਾਂ ਚਾਰ ਨਾਲੇ ਲਾਈ ਜਾਂਦਾ, ਕੋਈ ਚੱਜ ਦਾ ਸਮਾਨ ਤਾਂ ਮੰਗਾ ਲੈ।
ਓਏ ਮੈਂ ਅੱਜ ਜਾਂਦਾ ਸੀ ਦੜਬੇ, ਮਹਾ ਨਾਲੇ ਜੰਟੇ ਤੋਂ ਮੀਟ ਲੈ ਕੇ ਆਵਾਂ ਕੈਂਪਰ ਵਾਲੇ ਤੋਂ। ਅੱਜ ਤੜਕੇ ਕਣੀਆਂ ਪੈਣ ਲੱਗ ਗਈਆਂ, ਮੈਂ ਤਾਂ ਪੈਰੀ ਸਟਾਰਟ ਹੋ ਗਿਆ।
ਉਹ ਤੂੰ ਵੀ ਐ ਨਾ ਬਸ ਆ ਬਈ, ਮਾੜਾ ਮਾੜਾ ਕੋਈ ਭੁਈਆ ਭਾਈਆ ਮੰਗਾ ਲੈ, ਅਫਸਰ ਬੰਦਾ ਤੂੰ।
ਓਏ ਐਂ ਹੁੰਦਾ ਹੈ,
ਹਾਂ, ਕੀ ਆ ਯਾਰ, ਕੋਈ ਉਹ ਨੀ ਆ, ਬਹੁਤ ਕੌੜੀ ਆ ਓਏ।
ਨਜ਼ਾਰੇ ਆਈ ਆਉਂਦਾ। ਕੱਲ ਤਨਖਾਹ ਮਿਲੀ ਸੀ, ਅੱਜ ਚੱਕ ਦੇ ਗੱਲ ਹਲਕੀ ਬਣ ਗਿਆ।
ਹਾਂ, ਮੈਂ ਤੈਨੂੰ ਇੱਕ ਗੱਲ ਕਹਿਣਾ ਦੀਆ, ਮਹਾ ਤੈਨੂੰ ਆਪਾਂ ਹੋਟਲ ਨਾ ਦਵਾ ਦਈਏ।
ਆਪਣੇ ਬਸ ਦੀ ਗੱਲ ਨਹੀਂ ਬਾਈ।
ਦਵਾ ਦਨੇ ਆ।
ਨਾ,
ਹਾਂ।
ਆਪਣਾ ਤਾਂ ਘਰੀ ਹੋਟਲ ਨੇ ਬੋਲਿਆ, ਮੌਜ ਕਰੀਦੀ ਐ।
ਹੈ।
ਹਾਂ ਦੇਖ, ਤਨਖਾਹ 'ਚ ਇੱਕ ਲਾਣੇਦਾਰ ਦੀ ਛੂਟ ਲਿਆ ਉਹਨੇ ਪੰਜ ਸੌ ਦਾ, ਮੌਜ ਉਹ ਢੋਲੇ ਦਾ ਲਾਉਂਦੀ ਐ, ਆਪਾਂ ਦੋ ਤਿੰਨ ਬੋਤਲਾਂ ਪੀ ਜਾਂਦੇ ਆ।
ਹੈ।
ਚੱਲ ਆਪਾਂ ਢੋਲੇ ਦਾ ਲਾਈ ਜਾਂਦੇ ਹਾਂ, ਆਪਣੇ ਭੈਣ ਕੜੀ ਐ ਉਸਦੀ।
ਲਾ ਹੋਰ ਲਾ ਫਿਰ ਇੱਕ ਇੱਕ ਹੋਰ ਪਾ ਯਾਰ।
ਹਾਂ
ਮੈਂ ਤੈਨੂੰ ਸੁਣਦਾ ਨਹੀਂ ਹੈਗਾ ਬੇਸ਼ਰਮ?
ਉਹ
ਕੱਪੜੇ ਦੇ ਦੇ ਕੱਢ ਕੇ ਮੈਨੂੰ ਮਸ਼ੀਨ 'ਚ, ਮੈਂ ਕੱਪੜੇ ਪਾਉਣੇ ਨੇ।
ਡਾਰਲਿੰਗ ਆ ਰਹਿ ਗਈ ਥੋੜੀ ਜੀ, ਆ ਥੋੜੀ ਰਹਿ ਗਈ ਬਸ, ਆ ਗਿਆ ਆ ਗਿਆ ਤੂੰ ਚੱਲ।
ਆ ਦੇਖ ਕਿ ਮੈਂ ਬੜਾ ਮੂੰਹ ਕਰ ਲੈਂਦਾ ਗਾ ਬੇਸ਼ਰਮ, ਜੇ ਤੈਨੂੰ ਇੰਨੀ ਸ਼ਰਮਾ ਹੋਵੇ ਆ ਕੇ ਇੱਥੇ ਤਾਂ ਪੈਗ ਕਾਹਨੂੰ ਲਾਵੇਂ, ਤੜਕੇ ਆ ਕੇ ਬਹਿ ਜਾ ਨਾ ਕਿਉਂ ਰਿਆ।
ਉਹ ਡਾਰਲਿੰਗ ਤੂੰ ਤਾਂ ਉਹੀ ਯਾਰ ਫੁੱਦੂ ਗੱਲਾਂ ਫੁੱਦੂ ਗੱਲਾਂ ਮਾਰੀ ਜਾਵੇ ਯਾਰ ਤੂੰ।
ਉਹ ਕਿਉਂ ਭੱਗਦੀ ਆ ਬਾਈ ਤੂੰ?
ਤਾਂ ਹਟਾਉਣ ਵਾਲੀ ਦੀ ਸਮਾਜ ਤੂੰ ਨਾਲ ਲੱਗਿਆ ਰੇ।
ਰੋਬ ਆ ਸਾਡੇ ਅਫਸਰ ਦਾ ਰੋਬ ਆ।
ਤੂੰ
ਜਾਣ ਦੇ ਹੁਣ ਰੋ ਸਾਡੇ ਰੋਬ ਨੂੰ।
ਓਏ ਓ ਭੈਣ,
ਓਏ ਭੈਣਾ ਫੁੱਦੂ ਗੱਲਾਂ ਮਾਰ, ਓਏ ਓਏ ਓ ਯਾਰਾ, ਓ ਯਾਰਾ, ਓ ਯਾਰ, ਓਏ ਯਾਰ ਬਾਰ ਕਰਦੀ ਓ ਭੈਣ ਚੋਦ ਮੇਰਾ ਜਿਗਰੀ ਯਾਰ ਉਹ ਮੈਂ ਤੇਰੇ ਦੇ ਮੇਰੀ ਸਾਲ ਕਰੀਆ, ਤੂੰ ਕਮਾਲ ਕਰ ਦਿਆ ਜਮੀ।
ਚੱਲ ਚੁੱਪ ਕਰ। ਸਾਰਾ ਹੋਇਆ ਜਿਗਰੀ ਜਾਰ ਦਾ, ਚੱਲ।
ਓ ਬਾਈ, ਓ ਤੂੰ ਯਾਰ ਜਿਹੜੀ ਗੱਲ ਹੋਣੀ ਸੀ ਉਹ ਤਾਂ ਹੋ ਗਈ ਯਾਰ।
ਓ ਟੱਟੂ ਦੀ ਇੱਜ਼ਤ ਆ ਇਹ ਸਾਰੇ ਕੰਮ ਦੀ ਭੈਣ ਕੱਢਤੀ।
ਮੈਂ ਉਹਦੇ ਗੋਡੇ ਤੋੜੂ, ਭੈਣ ਚੋਦੀ ਦੇ ਗੋਡੇ ਤੋੜੂਗਾ ਮੈਂ ਉਹਦੇ ਗੋਡੇ ਤੋੜੂਗਾ ਮੈਂ ਉਹਦੇ।
ਆਹੋ ਤੂੰ ਤੋੜ ਲੇਗਾ ਗੋਡੇ ਦੇ। ਉਹ ਮੈਨੂੰ ਖੜਾ ਤਾਂ ਕਰ ਦੇ।
ਤੂੰ ਤੂੰ ਬਾਈ ਬਾਹਰ ਨਿਕਲ, ਓ ਬਾਹਰ ਨਿਕਲ ਬਾਈ।
ਓ ਯਾਰ, ਆ ਯਾਰ,
ਚੱਲ ਮੈਂ ਤੇਰੇ ਧੋ ਕੇ ਲਿਆਵਾ, ਧੋ ਕੇ ਲਿਆਵਾ ਤੈਨੂੰ।
ਓ ਤਵਾ ਦੇ ਗੁਰੂ।
ਚੱਲ ਬਾਈ ਮੈਂ ਚੱਲ ਚੱਲ ਬਾਈ, ਮੈਂ ਲਿਆਉਣਾ ਤੈਨੂੰ। ਓਏ ਓਏ ਦੀ ਭੈਣ ਦੀ ਲੱਕੜ ਦੀ ਓਏ, ਆਏ ਬਾਈ।
ਉਹ ਇੱਕ ਤਾਂ ਤਲਕਣੇ ਪਾਣੀਏ ਪਾਣੀ ਕਰਖਿਆ ਯਾਰ।
ਓ ਬਾਈ, ਓ ਆਪਣੇ ਨਾਲ ਆਈ ਜਾਂਦੀ। ਓ ਬਾਈ ਤੂੰ ਚੱਲ, ਮੇਰਾ ਚੱਲ, ਮੇਰਾ ਚੱਲ ਯਾਰ, ਮੇਰਾ ਚੱਲ ਤੂੰ।
ਓ ਤੂੰ, ਓ ਯਾਰ ਪਾ ਕੀ ਕਰਤਾ ਹੈ ਵੇ?
ਆਪਾਂ ਸਾਡੇ ਘਰੇ ਰਹਾਂਗੇ, ਇਕੱਠੇ ਰਹਾਂਗੇ ਉਰੇ। ਦੀ ਭੈਣ ਦੀ ਲੱਕੜ ਉਹਦੇ, ਉਹ ਕਿਵੇਂ ਬੋਲ ਪੂਗੀ ਯਾਰ, ਆਪਾਂ ਨੂੰ ਕਿਵੇਂ ਬੋਲ ਪੂਗੀ ਉਹ?
ਆ ਰਹੇ ਤੂੰ ਕਰੇ ਲੈ,
ਏ ਉਹ ਚੱਲ ਮੈਂ ਜ਼ਰੂਰ ਲਵਾਉਂਗਾ ਯਾਰ ਮੈਂ।
ਓਏ ਓ ਫੇਰ ਲੜੂਗੀ।
ਉਹ ਨਹੀਂ ਲਾਏ ਕਿ ਵੀ ਭੈਣ ਦੇ ਮੇਰਾ ਕੀ ਕਰਦੀ ਹੈਗਾ?
ਓਏ ਯਾਰ, ਉਹ ਮਰੀ ਜਾਂਦਾ ਤੂੰ ਤਾਂ ਯਾਰ, ਲੜਵਾਵੇਗਾ ਉਹਨੂੰ ਮੇਰੇ ਨਾਲ।
ਹਾਂ, ਉਹ ਤੂੰ ਐ ਮੇਰਾ ਕਿੰਨੀ ਹੋ ਜੂਗਾ ਗੱਲ ਕੀ ਹੈ? ਹੈਂ?
ਜਿਹੜੇ ਲੈ ਜਾ ਇਹਨੂੰ,
ਕੌਣ ਕਿਉਂ?
ਤੂੰ ਮੈਨੂੰ
ਕਿਉਂ ਇਹਨੂੰ ਫੇਰ ਲੈ ਕੇ ਆ ਗਿਆ ਨਾ?
ਓ ਤੂੰ ਕਿਉਂ ਲੜਦੀ ਆ?
ਉਹ ਤੂੰ ਜਾਣਦੀ ਕੀ ਹੈ ਮੈਨੂੰ ਇਹ?
ਸਾਰਾ ਪੋਚਾ ਲੱਗਾ ਨੀ ਪੈਣ ਜੋਤੀ।
ਤੇਰੀ ਨੀ ਮਾਂ ਦੀ ਤੇਰੀ ਦੀ।
ਬਈ ਇਹ ਸਮਾਰ ਕੇ ਲਾਓ ਇਹਦੇ।
ਮੈਂ ਤੇ ਨਾ ਤੂੰ ਤੇਖੜੀ ਮੇਰੇ ਛਾਲ ਕਣੀਏ ਕਮਾਲ ਕਰਦੀ ਜਮੀ ਤੂੰ।
ਇਹਨੂੰ ਪਹਿਲਾਂ ਤਾਂ ਇਹ।
ਮੇਰੇ ਛਾਲ ਜ਼ਰੂਰ ਜਾਣਾ।
ਓਏ ਮਾਰ ਦੇ ਨੂੰ, ਓਏ ਮਾਰ ਦੇ,
ਮੈਂ ਤਾਂ ਤੂੰ ਮੇਰੇ ਸਾਲੀ ਦਾ।
ਮਾਰ ਦੇ ਇਹਨੂੰ।
ਮੈਂ
ਤੇਰੀ ਭੈਣ ਦੀ ਖਰੀ।
ਓਏ ਓਏ।